On air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਅੱਜ ਰੋਜ਼ ਡੇ ਹੋਣ ਕਰਕੇ ਇੱਕ ਵਿਲੱਖਣ ਕਿਸਮ ਦੀ ਤਸਵੀਰ ਸਾਹਮਣੇ ਆਈ ਹੈ। ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਉਹ ਵੀਡੀਓ, ਜਿਸ ਦੇ ਵਿੱਚ ਤੁਹਾਨੂੰ ਦਿਖੇਗਾ ਕਿ ਸੀਟ ਬੈਲਟ ਨਾ ਪਾਉਣ ਵਾਲੇ ਤੇ ਹੈਲਮਟ ਦਾ ਇਸਤੇਮਾਲ ਨਾ ਕਰਨ ਵਾਲਿਆਂ ਦੇ ਪੁਲਿਸ ਵੱਲੋਂ ਚਲਾਨ ਨਹੀਂ ਕੱਟੇ ਜਾ ਰਹੇ, ਬਲਕਿ ਉਹਨਾਂ ਨੂੰ ਰੋਜ਼, ਮਤਲਬ ਕਿ ਗੁਲਾਬ ਦਾ ਫੁੱਲ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ। ਇੱਥੇ ਹੀ ਮੌਕੇ ਤੇ ਉਪਲਬਧ ਡੀਐਸਪੀ ਨੇ ਦੱਸਿਆ ਕਿ ਅੱਜ ਦੇ ਦਿਨ ਅਸੀਂ ਇਹਨਾਂ ਨੂੰ ਗੁਲਾਬ ਦੇ ਕੇ ਸਨਮਾਨਿਤ ਕਰ ਰਹੇ ਹਾਂ ਤੇ ਅਹਿਸਾਸ ਕਰਵਾਉਣਾ ਚਾਹੁੰਦੇ ਹਾਂ ਕਿ ਇਹ ਲੋਕ ਅੱਗੇ ਤੋਂ ਸੀਟ ਬੈਲਟ ਦਾ ਇਸਤੇਮਾਲ ਕਰਨ ਅਤੇ ਹੈਲਮਟ ਪਾ ਕੇ ਰੱਖਣ, ਕਿਉਂਕਿ ਇਹ ਇਹਨਾਂ ਦੀ ਜ਼ਿੰਦਗੀ ਦੇ ਲਈ ਜ਼ਰੂਰੀ ਹੈ। ਅਤੇ ਇਸ ਤਰ੍ਹਾਂ ਪੁਲਿਸ ਨੇ ਨਵੀਂ ਪਹਿਲ ਕੀਤੀ ਹੈ। ਮੋਗਾ ਦੀ ਟ੍ਰੈਫਿਕ ਪੁਲਿਸ ਵੱਲੋਂ ਇਹ ਪਹਿਲ ਕੀਤੀ ਗਈ ਹੈ, ਜਿੱਥੇ ਕਿ ਉਹਨਾਂ ਲੋਕਾਂ ਨੂੰ ਲਾਲ ਗੁਲਾਬ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਜਿਹੜੇ ਲੋਕ ਹੈਲਮਟ ਦਾ ਉਪਯੋਗ ਨਹੀਂ ਕਰ ਰਹੇ ਤੇ ਜਾਂ ਫਿਰ ਸੀਟ ਬੈਲਟ ਉਹਨਾਂ ਨੇ ਨਹੀਂ ਪਾਈ ਹੋਈ। ਆਪਣੇ ਆਪ ਦੇ ਵਿੱਚ ਵੱਖਰੀ ਪਹਿਲ ਹੈ, ਪਰ ਦੇਖਣਾ ਇਹ ਹੋਵੇਗਾ ਕਿ ਲੋਕ ਇਸ ਤੋਂ ਸਨਮਾਨਿਤ ਤੋਂ ਕੁਝ ਸਿੱਖਦੇ ਨੇ ਜਾਂ ਫਿਰ ਹਾਲਾਤ ਜਿਉਂ ਦੇ ਤਿਉਂ ਬਣੇ ਰਹਿਣਗੇ।
ਜਿਹੜੇ ਪਬਲਿਕ ਲੋਕ ਆਪਣੀ ਗੱਡੀਆਂ ਤੇ, ਬਾਈਕ ਤੇ ਟ੍ਰੈਫਿਕ ਰੂਲ ਦੀ ਫਾਲੋ ਕਰਦੇ ਆ, ਅੱਜ ਉਹਨਾਂ ਨੂੰ ਰੋਜ਼ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ। ਜਿਹੜੇ ਟ੍ਰੈਫਿਕ ਰੂਲ ਨਹੀਂ ਫਾਲੋ ਕਰ ਰਹੇ, ਅੱਜ ਉਹਨਾਂ ਨੂੰ ਸਮਝਾਇਆ ਜਾ ਰਿਹਾ ਪਿਆਰ ਨਾਲ ਵੀ ਅੱਜ ਤੁਹਾਡਾ ਚਲਾਨ ਨਹੀਂ ਕੱਟਿਆ ਜਾਏਗਾ, ਵੀ ਸਿਰਫ ਤੁਹਾਨੂੰ ਸਮਝਾਇਆ ਜਾਊਗਾ। ਬਾਈਕ ਚਲਾਉਂਦੇ ਹੋ, ਚਲੋ ਦਸਤਾਰ ਸਜਾਈ ਹੋਈ ਹੈ, ਤੁਸੀਂ ਪੱਗ ਬੰਨ੍ਹੀ ਹੋਈ ਹੈ, ਵੀ ਜਿਹੜੇ ਸਿੱਖ ਜਿਹੜੇ ਇਨਸਾਨ ਨੇ ਉਹ ਪੱਗ ਬੰਨ੍ਹ ਕੇ ਚਲਾਉਂਦੇ ਨੇ, ਵੀ ਪਰਨਾ ਨਹੀਂ ਬੰਨ੍ਹਦੇ ਜਾਂ ਮੋਨੇ ਸਿਰ ਗੱਡੀ ਨਹੀਂ ਚਲਾਉਂਦੇ।
ਨਹੀਂ ਚਲਾਉਣਾ ਚਾਹੀਦਾ ਬਿਲਕੁਲ।
ਹਾਂਜੀ, ਜਿਹੜੇ ਲੋਕ ਹੈਲਮਟ ਪਾ ਕੇ ਚਲਾ ਰਹੇ, ਅੱਜ ਅਸੀਂ ਉਹਨਾਂ ਨੂੰ ਵੀ ਰੋਜ਼ ਦੇ ਰਹੇ ਹਾਂ, ਤੁਹਾਨੂੰ ਵੀ ਰੋਜ਼ ਦੇ ਰਹੇ ਹਾਂ।
ਅਸੀਂ ਤੁਹਾਡੀ ਡਿਊਟੀ ਹੈ ਜਿਹੜੀ, ਬਹੁਤ ਵਧੀਆ ਗੱਲ ਹੈ, ਤੁਸੀਂ ਕਰ ਰਹੇ ਹੋ ਔਰ ਸਾਨੂੰ ਜਿਹੜੇ ਨਿਯਮ ਆ ਉਹਨਾਂ ਨੂੰ ਫਾਲੋ ਕਰਨਾ ਚਾਹੀਦਾ ਹੈ, ਬਹੁਤ ਜ਼ਰੂਰੀ।
ਤੁਸੀਂ ਟ੍ਰੈਫਿਕ ਫੋਲੋ thank you ਜੀ। ਰੋਜ਼ ਦੇ ਕੇ ਸਨਮਾਨਿਤ ਕਰ ਰਹੇ ਹਾਂ ਆਪਕੋ, ਤੇ ਆਪ ਵੀ ਟ੍ਰੈਫਿਕ ਰੂਲ ਫੋਲੋ ਕਰ ਰਹੇ
ਉਹ ਉਹਨਾਂ ਨੂੰ ਭੁੱਲਣ ਦੇ ਲਾਓ।
ਹੋ। ਹੈਲਮਟ ਪਾ ਕੇ ਚਲਾ ਰਹੇ ਹੋ, ਦੂਜਿਆਂ ਨੂੰ ਵੀ ਥੋੜਾ ਜਿਹਾ ਇਸੇ ਪ੍ਰਤੀ ਜਾਗਰੂਕ ਕਰੋ ਵੀ ਇਹ ਹੈਲਮਟ ਪਾ ਕੇ ਚਲਾਇਆ ਕਰੋ। ਜੋ ਅੱਜ ਅਸੀਂ ਰੋਜ਼ ਦੇ ਆ, ਜਿਨ੍ਹਾਂ ਨੇ ਹੈਲਮਟ ਪਾਇਆ, ਜਿਹੜੇ ਟ੍ਰੈਫਿਕ ਰੂਲ ਫਾਲੋ ਕਰ ਰਹੇ, ਅੱਜ ਉਹਨਾਂ ਨੂੰ ਅਸੀਂ ਆਹ ਫੁੱਲ ਦੇ ਕੇ ਸਨਮਾਨਿਤ ਕਰ ਰਹੇ ਹਾਂ। ਇਹ ਤੁਹਾਡੇ ਲਈ ਬਹੁਤ ਐਪਰੀਸ਼ੀਏਸ਼ਨ, ਚੰਗੀ ਗੱਲ ਹੈ ਜਿਹੜਾ ਤੁਸੀਂ ਹੈਲਮਟ ਪਾ ਕੇ ਚਲਾ ਰਹੇ ਹੋ, ਸਭ ਨੂੰ ਜਾਗਰੂਕ ਕਰੋ। ਟ੍ਰੈਫਿਕ ਰੂਲ ਫਾਲੋ ਕਰਦੇ ਹੋ। ਆਂਟੀ, ਤੁਸੀਂ ਵੀ ਸੀਟ ਬੈਲਟ ਲਗਾਓ, ਹੈ ਨਾ? ਤੇ ਹਾਂ, ਇਹ ਬੜੀ ਸਾਰਿਆਂ ਨੂੰ, ਹੋਰ ਪਬਲਿਕ ਨੂੰ ਤੁਹਾਡੇ ਤੋਂ ਸੇਧ ਮਿਲਦੀ ਹੈ ਵੀ ਤੁਸੀਂ ਟ੍ਰੈਫਿਕ ਰੂਲ ਫਾਲੋ ਕਰ ਰਹੇ ਹੋ। ਜਿਹੜੇ ਟ੍ਰੈਫਿਕ ਰੂਲ ਫਾਲੋ ਕਰ ਰਹੇ, ਅੱਜ ਅਸੀਂ ਉਹਨਾਂ ਨੂੰ ਫੁੱਲ ਦੇ ਕੇ ਸਨਮਾਨਿਤ ਕਰ ਰਹੇ ਹਾਂ। ਤੇ ਹਾਂਜੀ, ਤੇ ਦੇਖ ਬੇਟਾ, ਅੱਜ ਅਸੀਂ ਨਾ, ਅੱਜ ਰੋਜ਼ ਡੇ ਹੈ, ਸਾਰਿਆਂ ਨੂੰ ਜਿਹੜੇ ਟ੍ਰੈਫਿਕ ਰੂਲ ਫਾਲੋ ਕਰਦੇ ਆ ਉਹਨਾਂ ਨੂੰ ਫੁੱਲ ਦੇ ਕੇ ਸਨਮਾਨਿਤ ਕਰ ਰਹੇ ਆ, ਪਰ ਤੁਸੀਂ ਟ੍ਰੈਫਿਕ ਰੂਲ ਦੀ ਉਲੰਘਣਾ ਕਰ ਰਹੇ ਹੋ। ਅੱਜ ਅਸੀਂ ਤੁਹਾਡਾ ਚਲਾਨ ਨਹੀਂ ਕੱਟਦੇ, ਤੁਹਾਨੂੰ ਸਮਝਾਇਆ ਜਾ ਰਿਹਾ ਵੀ ਅੱਗੇ ਤੋਂ ਆਹ ਤਿੰਨ ਸਵਾਰੀਆਂ ਨਾ ਚੜ੍ਹਿਆ ਕਰੋ, ਹੈਲਮਟ ਪਾ ਕੇ ਡਰਾਈਵ ਕਰਾਇਆ ਕਰੋ। ਅੱਜ ਤੁਹਾਨੂੰ ਸਿਰਫ ਸਮਝਾਇਆ ਜਾ ਰਿਹਾ, ਅੱਗੇ ਵਾਸਤੇ ਜੇ ਕਿਤੇ ਤੁਸੀਂ ਫੜੇ ਜਾਓਗੇ, ਤੁਹਾਡਾ ਚਲਾਨ ਕੱਟਿਆ ਜਾਊਗਾ, ਹਨਾ?
ਤੇ ਆਪਣੀ ਸੇਫਟੀ ਹੈ ਜਿੰਦੀ ਬਹੁਤ ਵਧੀਆ।
ਇਹ ਬਹੁਤ ਚੰਗੀ ਗੱਲ ਹੈ, ਤੁਸੀਂ ਆਹ
ਇਹ ਵੀ ਇੱਥੇ ਹੀ ਲਾਈ ਹੈ ਜੀ, ਅਸੀਂ ਪੈਲਸ 'ਚ ਜਾਣਾ ਸੀਗਾ।
ਚਲੋ ਫਿਰ।
ਇੱਥੇ ਆ ਕੇ ਲਾਈ ਆ। ਧੰਨਵਾਦ।
ਬੜੇ ਟ੍ਰੈਫਿਕ ਰੂਲ ਤੋਂ ਜੋ ਫਾਲੋ ਕਰਦੇ ਲੋਕ, ਬਾਕੀਆਂ ਨੂੰ ਦੱਸਿਆ ਕਰੋ ਵੀ ਗੱਡੀ ਜਿਹੜੀ ਚਲਾਉਣੀ ਹੈ, ਇਹ ਆਪਣੇ ਸੀਟ ਬੈਲਟ ਲਾ ਕੇ ਚਲਾਇਆ ਕਰੋ, ਸਾਰੇ ਟ੍ਰੈਫਿਕ ਰੂਲ ਫਾਲੋ ਕਰੋ।
ਅਸੀਂ 90% ਲੋਕ, ਅਸੀਂ ਜਿਹੜੇ ਲੋਕ ਹੈ, ਅਸੀਂ ਗਲਤ ਚੱਲਦੇ ਆ ਔਰ ਉਹ ਹਾਂ, ਉਹ ਜਿਹੜੇ ਉਹ ਗਲਤ ਅਸੀਂ ਚੱਲਦੇ ਆ ਤੇ ਉਹਦੇ ਕਰਕੇ ਹਾਦਸੇ ਹੁੰਦੇ ਆ, ਪਰ ਅਸੀਂ ਫਿਰ ਰੱਬ ਤੇ ਛੱਡ ਦਿੰਦੇ ਆ ਵੀ ਉਹਨੇ ਕਰਤਾ।
ਬਹੁਤ ਚੰਗੀ ਗੱਲ ਹੈ, ਤੁਹਾਡੇ ਤੋਂ ਸੇਧ ਲੈਣੀ ਚਾਹੀਦੀ ਹੈ ਪਬਲਿਕ ਨੂੰ।
ਇਹ ਥਾਂ ਉਹਨਾਂ ਦੀ ਕੋਈ ਥਾਂ ਦਾ ਸੰਬੰਧ ਨਹੀਂ ਕੋਈ ਇਹਦੇ ਵਿੱਚ, ਉਹ ਹਾਦਸਾ ਜਿਹੜਾ ਹੁੰਦਾਗਾ ਵੀ ਉਹ ਕੋਈ ਲਿਖਤ ਨਾਲ ਸੰਬੰਧ ਨਹੀਂ।
ਇਹ ਬੰਦੇ ਆਪਦੀ ਗਲਤੀ ਨਾਲ ਹੀ ਹੁੰਦਾ ਜੀ ਉਹ।
ਹਾਂਜੀ, ਗਲਤੀ ਨਾਲ ਹੁੰਦਾ। ਇਸ ਕਰਕੇ ਸਾਨੂੰ ਇਹ ਫਾਲੋ ਕਰਨੇ ਚਾਹੀਦੇ ਆ। ਔਰ ਜਿੰਨੇ ਵੀ ਜਿਵੇਂ ਤੁਸੀਂ ਆ ਤੁਹਾਡਾ ਤੁਸੀਂ ਮਤਲਬ ਕਿ ਡਿਊਟੀ ਤੇ ਖੜੇ ਆ ਔਰ ਜਿਹੜੀ ਤੁਸੀਂ ਡਿਮਾਂਡ ਕਰਦੇ ਆ ਸਾਥੋਂ, ਸਾਨੂੰ ਕਾਗਜ਼ਾਤ ਪੂਰੇ ਰੱਖਣੇ ਚਾਹੀਦੇ ਆ। ਔਰ ਮੈਂ ਹੁਣੀ ਇਹਦੇ ਜਿਹੜਾ ਬੀਮਾ ਸੀਗਾ ਉਹਦਾ ਮਤਲਬ ਕਿ ਉਹ ਕਰਵਾ ਕੇ ਲਿਆਇਆ, ਸਰਵਿਸ ਕਰਵਾ ਕੇ ਲਿਆਇਆ ਮੋਟਰਸਾਈਕਲ।
Very good sir.
ਸਾਨੂੰ ਇਹ ਚੀਜ਼ਾਂ ਨੂੰ ਇਗਨੋਰ ਨਹੀਂ ਧਿਆਨ ਹਾਂਜੀ, ਬਿਲਕੁਲ।
ਨਹੀਂ, ਤੁਹਾਡੀਆਂ ਇਹਨਾਂ ਗੱਲਾਂ ਤੋਂ ਸਾਨੂੰ ਬੜਾ ਚੰਗਾ ਲੱਗਿਆ, ਤੁਸੀਂ ਟ੍ਰੈਫਿਕ ਰੂਲ ਫਾਲੋ ਕਰਦੇ ਹੋ ਜੀ। ਅੱਜ ਇਹ ਰੋਜ਼ ਡੇ ਯੂਥ ਇਹਨੂੰ ਹੋਰ ਤਰੀਕੇ ਨਾਲ ਮਨਾਉਂਦਾ ਹੈਗਾ, ਪਰ ਅੱਜ ਅਸੀਂ ਮੋਗਾ ਟ੍ਰੈਫਿਕ ਪੁਲਿਸ ਇਹਨੂੰ ਕਿਸੇ ਹੋਰ ਤਰੀਕੇ ਨਾਲ ਟ੍ਰੈਫਿਕ ਰੂਲ ਦੇ ਨਾਲ ਜੋੜ ਕੇ ਮਨਾ ਰਹੇ ਹਾਂ। ਜਿਹੜੇ ਪਬਲਿਕ ਲੋਕ ਆਪਣੀ ਗੱਡੀਆਂ ਤੇ, ਬਾਈਕ ਤੇ ਟ੍ਰੈਫਿਕ ਰੂਲ ਦੀ ਫਾਲੋ ਕਰਦੇ ਆ, ਅੱਜ ਉਹਨਾਂ ਨੂੰ ਰੋਜ਼ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ। ਜਿਹੜੇ ਟ੍ਰੈਫਿਕ ਰੂਲ ਨਹੀਂ ਫਾਲੋ ਕਰ ਰਹੇ, ਅੱਜ ਉਹਨਾਂ ਨੂੰ ਸਮਝਾਇਆ ਜਾ ਰਿਹਾ ਪਿਆਰ ਨਾਲ ਵੀ ਅੱਜ ਤੁਹਾਡਾ ਚਲਾਨ ਨਹੀਂ ਕੱਟਿਆ ਜਾਏਗਾ, ਵੀ ਸਿਰਫ ਤੁਹਾਨੂੰ ਸਮਝਾਇਆ ਜਾਊਗਾ। ਇਸ ਕਰਕੇ ਵੀ ਤੁਸੀਂ ਵੀ ਟ੍ਰੈਫਿਕ ਰੂਲ ਫਾਲੋ ਕਰੋ, ਜੋ ਅਗਲੇ ਵਾਰ ਤੁਸੀਂ ਵੀ ਇਸ ਰੋਜ਼ ਦੇ ਹੱਕਦਾਰ ਬਣ ਸਕੋ।
ਡੀਐਸਪੀ ਸਾਹਿਬ, ਦੇਖਿਆ ਗਿਆ ਜਿੱਥੇ ਤੁਸੀਂ ਖੜੇ ਆ ਕੁਝ ਤੋਂ ਕੁਝ ਦੂਰੀ ਤੇ ਬੱਚੇ ਤੁਹਾਨੂੰ ਦੇਖ ਦੇਖ ਕੇ ਭੱਜ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹ ਵੀ ਪੁਲਿਸ ਤੋਂ ਡਰਨ ਨਾ, ਟ੍ਰੈਫਿਕ ਦੇ ਰੂਲ ਨੂੰ ਫਾਲੋ ਕਰਨ। ਪੁਲਿਸ ਹਮੇਸ਼ਾ ਹਰ ਇੱਕ ਕਿਸੇ ਦੀ ਦੋਸਤ ਹੈ। ਸਿਰਫ ਜਿਹੜੇ ਕ੍ਰਾਈਮ ਕਰਦੇ ਆ, ਉਹਨਾਂ ਦੇ ਨਾਲ ਸਾਡਾ ਬਿਲਕੁਲ ਕਾਨੂੰਨਨ ਸਾਡਾ ਵੈਰ ਹੈ। ਤੇ ਜਿਹੜੇ ਹੋਰ ਆਮ ਪਬਲਿਕ ਹੈ, ਉਹਨਾਂ ਨੂੰ ਮੈਂ ਇਹੀ ਮੈਸੇਜ ਦੇਣਾ ਵੀ ਉਹ ਘਬਰਾਉਣ ਨਾ ਕਿਸੇ ਵੀ ਤਰ੍ਹਾਂ ਪੁਲਿਸ ਮੁਲਾਜ਼ਮ ਤੋਂ। ਉਹ ਹਰ ਤਰ੍ਹਾਂ ਪੁਲਿਸ ਹਰ ਵਕਤ ਉਹਨਾਂ ਦੀ ਮਦਦ ਕਰਨ ਨੂੰ ਤਿਆਰ ਹੈ।